ਬਠਿੰਡਾ ਦੇ ਅੰਦਰ ਬਣਨ ਜਾ ਰਿਹਾ ਇੱਕ ਹੋਰ ਆਮ ਆਦਮੀ ਕਲੀਨਿਕ। ਬਠਿੰਡਾ ਨਗਰ ਨਿਗਮ ਦੇ ਮੇਅਰ ਪਦਮਜੀਤ ਮਹਿਤਾ ਵੱਲੋਂ ਅੱਜ ਇਸ ਦਾ ਰੱਖਿਆ ਗਿਆ ਨੀਂਹ ਪੱਥਰ। ਲੋਕਾਂ ਦੀਆਂ ਮੁਸ਼ਕਲਾਂ ਨੂੰ ਦੇਖਦੇ ਹੋਏ ਅੱਜ ਬਠਿੰਡਾ ਦੀ ਹਜੂਰਾ ਕਪੂਰਾ ਕਲੋਨੀ ਵਿਖੇ ਪਹੁੰਚੇ ਬਠਿੰਡਾ ਨਗਰ ਨਿਗਮ ਦੇ ਮੇਅਰ ਪਦਮਜੀਤ ਮਹਿਤਾ ਅਤੇ ਉਹਨਾਂ ਵੱਲੋਂ ਇਹਨਾਂ ਲੋਕਾਂ ਦੀਆਂ ਸਹੂਲਤਾਂ ਦੇ ਲਈ ਅੱਜ ਇੱਕ ਹੋਰ ਆਮ ਆਦਮੀ ਕਲੀਨਿਕ ਦਾ ਨੀਂਹ ਪੱਥਰ ਰੱਖਿਆ ਗਿਆ। ਇਸ ਮੌਕੇ ਮੇਅਰ ਪਦਮਜੀਤ ਮਹਿਤਾ ਨੇ ਬੋਲਦਿਆਂ ਕਿਹਾ ਕਿ ਇਹ ਜੋ ਆਮ ਆਦਮੀ ਕਲੀਨਿਕ ਹੈ, ਇਹ 3 ਮਹੀਨੇ ਦੇ ਵਿੱਚ ਤਿਆਰ ਹੋ ਜਾਵੇਗਾ ਅਤੇ ਇਹ ਲੋਕਾਂ ਨੂੰ ਸਹੂਲਤਾਂ ਦੇਣ ਲੱਗ ਜਾਵੇਗਾ। ਇਸ ਨੂੰ ਲੈ ਕੇ ਇਸ ਮੁਹੱਲੇ ਦੇ ਸਾਬਕਾ ਕੌਂਸਲਰ ਰਜਿੰਦਰ ਕੁਮਾਰ ਵੱਲੋਂ ਜਿੱਥੇ ਮੇਅਰ ਪਦਮਜੀਤ ਸਿੰਘ ਮਹਿਤਾ ਦਾ ਇਹਨਾਂ ਵੱਲੋਂ ਜਿਹੜਾ ਧੰਨਵਾਦ ਕੀਤਾ ਗਿਆ, ਉੱਥੇ ਇਹਨਾਂ ਨੇ ਬੋਲਦਿਆਂ ਕਿਹਾ ਕਿ ਨਗਰ ਨਿਗਮ ਦੇ ਮੇਅਰ ਜਦੋਂ ਦੇ ਬਣੇ ਹਨ, ਇਹ ਯੰਗ ਉਮਰ ਦੇ ਹਨ ਅਤੇ ਇਹਨਾਂ ਦੀ ਸੋਚ ਵੀ ਉਸ ਤਰ੍ਹਾਂ ਦੀ ਹੈ ਅਤੇ ਇਹਨਾਂ ਨੇ ਜੋ ਸਾਡੇ ਮੁਹੱਲੇ ਨੂੰ ਸਹੂਲਤ ਦਿੱਤੀ ਹੈ, ਉਹ ਬਹੁਤ ਹੀ ਸ਼ਲਾਘਾਯੋਗ ਇਹਨਾਂ ਵੱਲੋਂ ਕਦਮ ਕੀਤਾ ਗਿਆ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਾਰੀਆਂ ਤਸਵੀਰਾਂ ਬਠਿੰਡਾ ਦੇ ਹਜੂਰਾ ਕਪੂਰਾ ਕਲੋਨੀ ਦੀਆਂ, ਜਿੱਥੇ ਅੱਜ ਇੱਕ ਹੋਰ ਆਮ ਆਦਮੀ ਕਲੀਨਿਕ ਦਾ ਜਿਹੜਾ ਨੀਂਹ ਪੱਥਰ ਹੈ, ਉਹ ਰੱਖ ਦਿੱਤਾ ਗਿਆ ਤੇ ਲੋਕਾਂ ਨੂੰ 3 ਮਹੀਨੇ ਦੇ ਵਿੱਚ ਇਹ ਸਮਰਪਿਤ ਕਰ ਦਿੱਤਾ ਜਾਵੇਗਾ।
ਅੱਜ ਸਾਡੇ ਨਗਰ ਨਿਗਮ ਬਠਿੰਡਾ ਦੇ ਵਾਰਡ ਨੰਬਰ 3 ਹਜੂਰਾ ਕਪੂਰਾ ਕਲੋਨੀ ਵਿੱਚ ਸਾਡੇ ਮਾਨਯੋਗ ਮੇਅਰ ਸ਼੍ਰੀ ਪਦਮਜੀਤ ਮਹਿਤਾ ਦੇ ਵੱਲੋਂ ਅਸੀਂ ਪਿਛਲੇ ਸਮੇਂ ਦੇ ਵਿੱਚ ਇੱਕ ਮੰਗ ਰੱਖੀ ਹੋਈ ਸੀਗੀ ਸਾਡੇ ਪਬਲਿਕ ਲੋਕਾਂ ਦੇ ਵਿੱਚ, ਤੇ ਮਹਿਤਾ ਸਾਹਿਬ ਨੇ ਸਾਡੇ ਉਹ ਮੰਗ ਨੂੰ ਪੂਰਾ ਕੀਤਾ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਨਗਰ ਨਿਗਮ ਬਠਿੰਡਾ ਦੇ ਮੇਅਰ ਸ਼੍ਰੀ ਪਦਮਜੀਤ ਮਹਿਤਾ ਜੀ, ਜਿਨ੍ਹਾਂ ਦੀ ਰਹਿਨੁਮਾਈ ਦੇ ਹੇਠ ਸਾਡਾ ਵਾਰਡ ਤਰੱਕੀ ਵੱਲ ਜਾ ਰਿਹਾ ਹੈ। ਅਸੀਂ ਸ਼ਹਿਰ ਦੇ ਬਰਾਬਰ ਦੇ ਵਸਨੀਕ ਹੋ ਗਏ ਹਾਂ। ਸਾਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਸਾਡੇ ਏਰੀਏ ਦੇ ਵਿੱਚ ਆਮ ਆਦਮੀ ਕਲੀਨਿਕ ਦਾ ਅੱਜ ਜਿਹੜਾ ਇਹਨਾਂ ਨੇ ਨੀਂਹ ਪੱਥਰ ਰੱਖਿਆ ਹੈ ਤੇ ਇਹ 3 ਮਹੀਨਿਆਂ ਦੇ ਵਿੱਚ ਕੰਪਲੀਟ ਹੋ ਕੇ ਸਾਡੇ ਲੋਕਾਂ ਨੂੰ ਸਮਰਪਿਤ ਹੋਵੇਗੀ। ਸੋ ਮੈਂ ਦੁਬਾਰਾ ਫਿਰ ਸਾਡੇ ਮੇਅਰ ਮਾਨਯੋਗ ਸ਼੍ਰੀ ਪਦਮਜੀਤ ਮਹਿਤਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਆਸ ਕਰਦਾ ਵੀ ਆਉਣ ਵਾਲੇ ਸਮੇਂ 'ਚ ਵੀ ਇਹ ਬਠਿੰਡਾ ਦੀਆਂ ਬੁਲੰਦੀਆਂ ਨੂੰ ਅੱਗੇ ਲੈ ਕੇ ਜਾਣਗੇ, ਬਠਿੰਡਾ ਵਿੱਚ ਭਾਰੀ ਵਿਕਾਸ ਹੋਵੇਗਾ ਤੇ ਅਸੀਂ ਇਹਨਾਂ ਦੇ ਹਰ ਮੋਢੇ ਦੇ ਮੋਢੇ ਨਾਲ ਲਾ ਕੇ ਇਹਨਾਂ ਦੇ ਨਾਲ ਖੜੇ ਹਾਂ।
ਪਹਿਲਾਂ ਜਿਵੇਂ ਕੋਈ ਬਿਮਾਰ ਸ਼ਮਾਰ ਹੋ ਜਾਂਦਾ ਸੀ, ਸਿਵਲ ਹਸਪਤਾਲ ਜਾਣਾ ਪੈਂਦਾ ਸੀ।
ਹਾਂਜੀ।
ਕਿੰਨੀ ਕੁ ਸਮੱਸਿਆ ਹੁੰਦੀ ਸੀ?
ਸਾਨੂੰ ਬਹੁਤ ਸਮੱਸਿਆ ਆਉਂਦੀ ਸੀ, ਪਰ ਸਾਰਾ ਸ਼ਹਿਰ ਟੱਪ ਕੇ ਸਾਨੂੰ ਜਾਣਾ ਪੈਂਦਾ ਸੀਗਾ ਤੇ ਸਾਡੇ ਲੋਕਾਂ ਲਈ ਖੁਸ਼ੀ ਦੀ ਗੱਲ ਹੈ। ਬਜ਼ੁਰਗਾਂ ਨੂੰ ਜਾਣਾ ਬੜਾ ਔਖਾ ਹੁੰਦਾ ਸੀਗਾ, ਕਿਉਂਕਿ ਜਿਹੜਾ ਸਿਵਲ ਹਸਪੀਟਲ ਹੈ, ਇੱਥੋਂ ਤਕਰੀਬਨ 4-5 ਕਿਲੋਮੀਟਰ ਪੈਂਦਾ ਹੈ। ਤੇ ਹੁਣ ਸਾਨੂੰ ਇਹ ਸਹੂਲਤ ਹੈ ਇਸ ਏਰੀਏ ਦੇ ਵਿੱਚ, ਸਾਡੇ ਘਰ ਦੇ ਕੋਲ ਹੀ ਇਹ ਸਾਨੂੰ ਘਰੇ ਹੀ ਮਿਲ ਗਈ ਹੈ ਤੇ ਸਾਡੇ ਲੋਕਾਂ ਲਈ ਬਹੁਤ ਭਾਰੀ ਖੁਸ਼ੀ ਦੀ ਗੱਲ ਹੈ।
ਇੱਕ ਮਿੰਟ ਇਕੱਠੀ ਕਰ। ਹਾਂਜੀ। ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਹਜੂਰਾ ਕਪੂਰਾ ਕਲੋਨੀ ਪਹੁੰਚੇ ਹਾਂ, ਜਿੱਥੇ ਕਿ ਆਮ ਆਦਮੀ ਕਲੀਨਿਕ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਲੋਕਾਂ ਦੀ, ਇਸ ਮੁਹੱਲੇ ਵਾਸੀਆਂ ਦੀ ਬੜੇ ਲੰਬੇ ਸਮੇਂ ਤੋਂ ਡਿਮਾਂਡ ਸੀ ਕਿ ਇੱਥੇ ਇੱਕ ਆਮ ਆਦਮੀ ਕਲੀਨਿਕ ਜਾਂ ਫਿਰ ਡਿਸਪੈਂਸਰੀ ਬਣਾਈ ਜਾਵੇ। ਇਹ ਅਸੀਂ 2-3 ਮਹੀਨੇ ਪਹਿਲਾਂ ਇੱਥੇ ਜਦੋਂ ਆਏ, ਜਦੋਂ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਦੀ ਕੈਂਪੇਨ ਚਲਾਈ ਸੀਗੀ, ਉਦੋਂ ਅਸੀਂ ਲੋਕਾਂ ਨਾਲ ਰੂਬਰੂ ਹੋਏ ਤੇ ਸਭ ਤੋਂ ਮੇਨ ਡਿਮਾਂਡ ਜੋ ਉੱਭਰ ਕੇ ਆ ਰਹੀ ਸੀ, ਉਹ ਇਹੀ ਸੀ ਕਿ ਇੱਥੋਂ ਦੇ ਇਲਾਕੇ ਦੇ ਬਜ਼ੁਰਗਾਂ ਦੇ ਲਈ ਤੇ ਜਵਾਨ ਬੱਚਿਆਂ ਦੇ ਲਈ ਇੱਕ ਕਲੀਨਿਕ ਜਾਂ ਡਿਸਪੈਂਸਰੀ ਬਣਾਈ ਜਾਵੇ, ਤੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਮਦਦ ਦੇ ਨਾਲ ਆਮ ਆਦਮੀ ਕਲੀਨਿਕ ਬਣਨ ਜਾ ਰਿਹਾ ਤਕਰੀਬਨ 45 ਲੱਖ ਰੁਪਏ ਦੀ ਲਾਗਤ ਦੇ ਨਾਲ, ਤੇ ਮੇਰੇ ਖਿਆਲ ਨਾਲ ਆਉਣ ਵਾਲੇ 3 ਮਹੀਨਿਆਂ ਦੇ ਵਿੱਚ ਇਹ ਟੋਟਲੀ ਬਣ ਕੇ ਕੰਪਲੀਟ ਹੋ ਜਾਊਗਾ ਤੇ ਲੋਕਾਂ ਨੂੰ ਸੌਂਪ ਦਿੱਤਾ ਜਾਊਗਾ।